ਕਰਮ ਬੜੀ ਵੱਡੀ ਗੱਲ ਏ, ਲੇਖ ਬੜੀ ਵੱਡੀ ਗੱਲ ਏ। ਪਰ ਮੈਂ ਬਾਬਾ ਜੀ ਦੇ ਪਿਆਰ 'ਚ ਕਹਿ ਰਿਹਾ, ਜੇ ਪਰਚਾ ਨਾ ਪਵੇ, ਮੈਂ ਕਹਿੰਨਾ ਬਾਬਾ ਦੀਪ ਸਿੰਘ ਨਾਲ ਯਾਰੀ ਪਾ ਲਓ, ਕਰਮ ਤੇ ਲੇਖ ਵੀ ਸਾਰੇ ਪਿੱਛੇ ਰਹਿ ਜਾਂਦੇ ਜਿੱਥੇ ਬਾਬਾ ਜੀ ਮਿਹਰਬਾਨ ਹੋ ਜਾਣ। ਨਿਹਾਲ। ਬਾਬਾ ਜੀ ਦਿਆਲਤਾ ਚ ਆ ਗਏ ਨਾ। ਇਹ ਮੇਰੀ ਧੀ ਦੇ ਕਰਮਾਂ 'ਚ 12 ਸਾਲ ਦੀ ਗਰੀਬੀ ਲਿਖੀ ਹੈ ਤੇ ਉਹ ਦਿਆਲਤਾ ਚ ਆ ਗਏ। ਮੈਂ ਸਟੇਜ ਤੋਂ ਕਹਿਣਾ, ਉਹ 12 ਸਾਲ 12 ਮਿੰਟ ਵੀ ਰਹਿ ਸਕਦੇ, 12 ਘੰਟੇ ਵੀ ਰਹਿ ਸਕਦੇ, 12 ਸਕਿੰਟ ਵੀ ਰਹਿ ਸਕਦੇ। ਸਾਡੇ ਬਾਬਾ ਜੀ ਇੰਨੇ ਵੱਡੇ ਨੇ ਕਿ ਕਰਮ ਤੇ ਲੇਖ ਵੀ ਵਿਚਾਰੇ ਹੱਥ ਜੋੜ ਕੇ ਖਲੋ ਜਾਂਦੇ ਆ, ਜਿੱਥੇ ਬਾਬਾ ਦੀਪ ਸਿੰਘ ਵਰਗਾ ਬ੍ਰਹਮ ਗਿਆਨੀ ਮਿਹਰਬਾਨ ਹੋ ਜਾਵੇ।